ਫਤਿਹ ਸਿੰਘ ਕਲੋਨੀ ਵਾਰਡ ਨੰਬਰ ਬਵੰਜਾ ਦੇ ਲੋਕਾਂ ਨੂੰ ਸੈਰ ਕਰਨਾ ਔਖਾ ਹੋਇਆ ਹੈ। ਫਤਿਹ ਸਿੰਘ ਕਲੋਨੀ ਵਿੱਚ ਪਿਛਲੀਆਂ ਸਰਕਾਰਾਂ ਵੱਲੋਂ ਲੋਕਾਂ ਦੀ ਸੈਰ ਵਾਸਤੇ ਪਾਰਕ ਬਣਾਇਆ ਗਿਆ ਸੀ, ਪਰ ਇਸ ਪਾਰਕ ਦੀ ਦਿੱਖ ਦਿਨੋ ਦਿਨ ਖਰਾਬ ਹੋ ਰਹੀ ਹੈ, ਕਿਉਂਕਿ ਇੱਥੇ ਪੀਣ ਵਾਲੇ ਪਾਣੀ ਦੀ ਟੈਂਕੀ ਤਿਆਰ ਕੀਤੀ ਜਾ ਰਹੀ ਹੈ, ਪਰ ਪਿਛਲੇ ਲੰਮੇ ਸਮੇਂ ਤੋਂ ਇਸ ਦਾ ਕੰਮ ਬੰਦ ਹੋਣ ਕਾਰਨ ਇੱਕ ਹੀ ਥਾਂ ਤੇ ਸਮਾਨ ਖਿਲਰਿਆ ਹੋਇਆ ਹੈ, ਜਿਸ ਨਾਲ ਉੱਥੋਂ ਦੇ ਲੋਕਾਂ ਨੂੰ ਸੈਰ ਕਰਨ ਵਾਸਤੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਸੈਰ ਕਰਨ ਵਾਲੇ ਟਰੈਕ ਤੇ ਵੀ ਸਮਾਨ ਖਿਲਰਿਆ ਹੋਇਆ ਹੈ ਅਤੇ ਜਿਹੜਾ ਉੱਥੇ ਓਪਨ ਜਿਮ ਲੱਗਿਆ ਹੋਇਆ ਹੈ ਜਾਂ ਫਿਰ ਬੱਚਿਆਂ ਦੇ ਝੂਲੇ ਲੱਗੇ ਹੋਏ ਹਨ, ਉਹ ਵੀ ਟੁੱਟ ਚੁੱਕੇ ਹਨ। ਲੋਕਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਵਿਕਾਸ ਦੇ ਕੰਮ ਰੁਕ ਗਏ ਹਨ। ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਇਸ ਪਾਰਕ ਦੀ ਦਿੱਖ ਨੂੰ ਜਲਦ ਸੁਧਾਰਿਆ ਜਾਵੇ।
ਜੀ, ਅੱਜ ਤੋਂ ਕੁਛ ਸਾਢੇ ਤਿੰਨ ਚਾਰ ਸਾਲ ਪਹਿਲੇ ਸੋਨੀ ਸਾਹਿਬ ਨੇ ਇਹ ਪਾਰਕ ਬਣਾਈ ਸੀ, ਬਹੁਤ ਵਧੀਆ ਲੋਕਾਂ ਦੇ ਹੈਲਥ ਵਾਸਤੇ। ਪਰ ਇਹ ਇਹਨਾਂ ਨੇ ਜਦੋਂ ਦੀ ਸਰਕਾਰ ਆਈ, ਬਿਲਕੁਲ ਹੀ ਇਹਨਾਂ ਨੇ ਬੇੜਾ ਗਰਕ ਕਰਤਾ ਜੀ। ਸੜਕਾਂ ਦਾ ਬੁਰਾ ਹਾਲ ਜੇ। ਅੱਜ ਤੋਂ ਤੁਸੀਂ ਪੰਜ ਕੇ ਛੇ ਸਾਲ ਪਹਿਲਾਂ ਦੇਖਿਆ ਹੋਏਗਾ, ਇੱਕ ਵਾਰੀ ਸੋਨੀ ਸਾਹਿਬ ਨੇ ਸੜਕ ਬਣਾਈ ਸੀ ਆਪਣੇ ਅਨਗੜ੍ਹ ਫਾਟਕ ਤੋਂ ਲੈ ਕੇ ਆਪਣੀ ਇੱਥੋਂ ਸਾਰੀ ਤੱਕ। ਬਾਰਿਸ਼ ਪੈ ਗਈ ਸੀ, ਉਹਨਾਂ ਨੇ ਰਾਤੋਂ ਰਾਤ ਫਿਰ ਸੜਕ ਨਵੀਂ ਬਣਵਾਤੀ ਸੀ। ਇਹ ਹੁਣ ਚਾਰ ਸਾਲ ਹੋਏ ਜੀ, ਇਸ ਵੇਲੇ ਸੜਕ ਦਾ ਬਿਲਕੁਲ ਬੇੜਾ ਗਰਕ ਹੋਇਆ ਪਿਆ ਜੀ।
ਐਕਚੁਅਲੀ ਅੱਜ ਤੋਂ ਤਿੰਨ ਸਾਲ ਪਹਿਲੇ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਨੇ ਸਾਢੇ ਤਿੰਨ ਸਾਲ ਪਹਿਲੇ ਇਹ ਪਾਰਕ ਦਾ ਕੰਮ ਸ਼ੁਰੂ ਕਰਵਾਇਆ ਸੀ। ਜਿਵੇਂ ਮੇਰੇ ਪਿੱਛੇ ਤੁਸੀਂ ਪਾਰਕ ਦੇਖ ਰਹੇ, ਇਸ ਪਾਰਕ ਦਾ ਕੰਮ ਨਾਲ ਇਸ ਟੈਂਕੀ ਦਾ ਕੰਮ ਸ਼ੁਰੂ ਕਰਾਇਆ, ਜਿਹੜਾ ਕਿ ਇੱਕ ਸਰਕਾਰ ਲੈ ਕੇ ਆਈ ਸੀ ਨਹਿਰੀ ਯੋਜਨਾ, ਤੇ ਬਿਲਕੁਲ ਫਿਲਟਰ ਪਾਣੀ ਅਸੀਂ ਲੋਕਾਂ ਦੇ ਘਰ ਦੇਵਾਂਗੇ ਟਵੰਟੀ ਫੋਰ ਆਵਰਸ ਵਾਸਤੇ। ਸਾਰੇ ਸ਼ਹਿਰ ਦੇ ਕੰਮ ਸਾਰੇ ਸ਼ਹਿਰ ਦੇ ਕੰਮ ਹੁਣ ਇਸ ਵੇਲੇ ਰੁਕ ਚੁੱਕੇ ਆ। ਜਿਹੜੀ ਸਰਕਾਰ ਆਈ, ਬਿਲਕੁਲ ਹੀ ਨਿਕੰਮੀ ਆਈ, ਡਿਫਾਲਟਰ ਆਈ ਹੈ। ਸਾਰੇ ਸ਼ਹਿਰ ਦੇ ਕੰਮ ਇਹਨਾਂ ਨੇ ਰੋਕੇ ਆ।
ਇਹ ਅਸੀਂ ਬਵੰਜਾ ਨੰਬਰ ਵਾਰਡ ਦੇ ਖਲੋਤੇ ਹਾਂ ਵਕਾਲ ਸੋਨੀ ਦੀ। ਇਹ ਵੇਖੋ ਜੀ, ਸਾਢੇ ਤਿੰਨ ਸਾਲ ਹੋ ਗਏ ਜਦੋਂ ਸਰਕਾਰ ਆਈ ਨੂੰ। ਇਹ ਸੋਨੀ ਸਾਹਿਬ ਨੇ ਇੰਨੀ ਵਧੀਆ ਪਾਰਕ ਬਣਾਈ ਸੀ, ਲੋਕੀ ਸਵੇਰੇ ਸੈਰ ਕਰਨ ਆਉਂਦੇ ਸੀ। ਇੰਨੇ ਵਧੀਆ ਝੂਲੇ ਲੱਗੇ ਸੀ, ਲਾਈਟਾਂ ਲੱਗੀਆਂ ਸੀ ਅਤੇ ਬਹੁਤ ਸੋਹਣੀ ਪਾਰਕ ਦੇ ਵੇਖੋ ਟੈਂਕੀ ਦਾ ਕੰਮ ਸ਼ੁਰੂ ਕਰਾਇਆ, ਉੱਥੇ ਉੱਥੇ ਕੰਮ ਬੰਦ ਹੋਇਆ ਪਿਆ ਕੰਮ। ਇਹ ਵੇਖੋ ਪਾਰਕ ਦਾ ਹਾਲ ਵੇਖ ਲਓ, ਬੜਾ ਗਰਕ ਕਰ ਦਿੱਤਾ ਇਹ ਪ- ਇਹ ਜਦੋਂ ਦੀ ਸਰਕਾਰ ਆਈ, ਇਹ ਪਾਰਕ ਦਾ ਬੇੜਾ ਗਰਕ ਹੋ ਗਿਆ। ਸਰਕਾਰ ਵੇਖ ਲਓ, ਇਹ ਸੜਕਾਂ ਟੁੱਟੀਆਂ, ਬੁਰੇ ਹਾਲ, ਅਤੇ ਜਿੱਥੇ ਕੰਮ ਕਰਾਇਆ ਇਹਨਾਂ ਨੇ ਕੋਈ ਕੰਮ ਨਹੀਂ ਕਰਾਇਆ।